ਅੱਜ ਆਪਾਂ ਵੀਡੀਓ 'ਚ ਜਿਹੜੀ ਕੋਠੀ ਲੈ ਕੇ ਪਹੁੰਚੇ ਹਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਰੇਟ ਵੀ ਬਹੁਤ ਜਾਇਜ਼ ਹੈ ਤੇ ਬਿਲਕੁਲ ਨਵੀਂ ਕੋਠੀ ਬਣੀ ਹੋਈ ਹੈ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 6 ਮਰਲੇ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਰੇਟ ਹੈ ਸਿਰਫ 15 ਲੱਖ ਰੁਪਏ ਡਿਮਾਂਡ। ਤੇ ਕੱਲੀ ਕੱਲੀ ਆਪਾਂ ਵਾਰੀ ਸਿਰ ਗੱਲ ਕਰਦੇ ਹਾਂ, ਸਾਰੀ ਕੋਠੀ ਨੂੰ ਆਪਾਂ ਦੇਖਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, 7380 ਪੂਰਾ 26173। ਜੇ ਕਿਸੇ ਕੋਲੇ ਘਰ, ਕੋਠੀ, ਮਕਾਨ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਪੂਰੀ ਆਪਾਂ ਗੱਲ ਕਰਾਂਗੇ ਕੋਠੀ ਦੀ। ਬਾਕੀ ਰੇਟ ਤੁਹਾਨੂੰ ਮੈਂ ਪਹਿਲਾਂ ਕਨਫਰਮ ਕਰਵਾਈ ਦਿੱਤਾ ਸੀਗਾ, 15 ਲੱਖ ਰੁਪਈਆ ਇਹਨਾਂ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ, ਮਾਲਕ ਨੇ ਕਿਹਾ। ਬਾਕੀ ਜਿਹੜੀ ਇਹ ਕੋਠੀ ਹੈ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਬਣੀ ਹੋਈ ਹੈ, ਜਮਾਂ ਨਵੀਂ ਕੋਠੀ ਹੈ ਜਿਹੜੀ ਇਹ ਤਿਆਰ ਹੋਈ ਹੈ। ਮੇਨ ਗੇਟ ਤੋਂ ਸ਼ੁਰੂ ਕਰੀਏ ਜੇ ਆਪਾਂ, ਅੰਦਰ ਬਾਹਰੋਂ ਰਸੋਈ ਦੀ ਗੱਲ ਕਰੀਏ, ਕਮਰੇ, ਬੈੱਡਰੂਮ, ਲਾਈਟ ਦਾ ਟੋਟਲ ਕੰਮ, ਹਰ ਚੀਜ਼ ਆਪਾਂ ਨੂੰ ਵਧੀਆ ਤਿਆਰ ਕੀਤੀ ਕਰਾਈ ਮਿਲੂਗੀ। ਬਾਕੀ ਫਰੰਟ ਦੇਖ ਲਓ। ਬਾਕੀ 6 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਮੇਨ ਗੇਟ ਟੋਪ ਦਾ ਲੱਗਿਆ ਹੋਇਆ। ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਕੋਠੀ ਬਣੀ ਨੂੰ, ਥੋੜੇ ਟਾਈਮ ਪਹਿਲਾਂ ਹੀ ਤਿਆਰ ਹੋਈ ਹੈ ਤੇ ਕਿਸੇ ਕਾਰਨ ਕਰਕੇ ਸੇਲ ਕਰਨੀ ਪੈ ਰਹੀ ਹੈ। ਸੇਲ ਤਾਂ ਨਹੀਂ ਕਰਨੀ ਸੀਗੀ। ਬਾਕੀ ਤੁਸੀਂ ਕੋਠੀ ਅੰਦਰੋਂ ਦੇਖਿਓ, ਤੁਹਾਨੂੰ ਬਹੁਤ ਵਧੀਆ ਕੋਠੀ ਤਿਆਰ ਕੀਤੀ ਮਿਲੂਗੀ। ਬਾਕੀ ਜਦੋਂ ਆਪਾਂ ਐਂਟਰ ਕਰੀਏ ਅੰਦਰ ਤਾਂ ਗੱਡੀ ਖੜਾਉਣ ਨੂੰ ਆਪਾਂ ਨੂੰ ਜਗ੍ਹਾ ਮਿਲ ਜੂਗੀ, ਆਰਾਮ ਨਾਲ ਗੱਡੀ ਖੜ੍ਹ ਜੂਗੀ, ਚਾਹੇ ਸਵਿਫਟ ਹੈ ਚਾਹੇ ਕੋਈ ਵੀ ਹੈ। ਤੇ ਇੱਕ ਪਾਸੇ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜੂਗਾ ਮੇਨ ਗੇਟ ਦੇ ਬਿਲਕੁਲ ਨਾਲ ਇੱਕ ਪਾਸੇ, ਜਿਵੇਂ ਕਿ ਆਪਾਂ ਦੇਖ ਰਹੇ ਹਾਂ। ਟੋਟਲ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲ ਜੂਗਾ, ਰੰਗ ਰੋਗਨ ਦਾ ਸਾਰਾ ਕੰਮ ਹੋਇਆ, ਗੀਜ਼ਰ ਵਗੈਰਾ ਦੀ ਫਿਟਿੰਗ ਵਗੈਰਾ ਆਪਾਂ ਨੂੰ ਮਿਲ ਜੂਗੀ, ਲਾਈਟ ਦਾ ਟੋਟਲ ਕੰਮ ਮਿਲ ਜੂਗਾ। ਤੇ ਜਿਹੜੀ ਕੱਪੜੇ ਧੋਣ ਵਾਲੀ ਆਪਣੀ ਮਸ਼ੀਨ ਹੁੰਦੀ ਹੈ, ਇਹਨੂੰ ਰੱਖਣ ਵਾਸਤੇ ਇੱਕ ਪਾਸੇ ਜਗ੍ਹਾ ਬਣੀ ਹੋਈ ਹੈ। ਸਾਰਾ ਕੁਝ ਇਹਨਾਂ ਨੇ ਬਹੁਤ ਵਧੀਆ ਮੇਨਟੇਨ ਕੀਤਾ ਹੋਇਆ। ਸਾਰੀ ਜਿਹੜੀ ਇਹ ਕੋਠੀ ਹੈ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ। ਸਾਰਾ ਕੰਮ ਜੋੜੀਆਂ ਦਾ ਤੇ ਸ਼ੀਸ਼ਿਆਂ ਦਾ ਤੇ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਕੰਪਲੀਟ ਹੈ। ਆਪਾਂ ਨੂੰ ਕੋਈ ਮੁਰੰਮਤ ਜਾਂ ਕੁਝ ਵੀ ਨਹੀਂ ਕਰਵਾਉਣਾ ਪੈਣਾ। ਬਾਕੀ ਬਾਰੀ ਸਿਰ ਗੱਲ ਆਪਾਂ ਕਰਦੇ ਚੱਲਾਂਗੇ, ਅੰਦਰ ਚੱਲਦੇ ਹਾਂ, ਜ਼ਿਆਦਾ ਟਾਈਮ ਆਪਾਂ ਬਾਹਰ ਖਰਾਬ ਨਹੀਂ ਕਰਦੇ। ਬਾਹਰੋਂ ਤੁਸੀਂ ਸਾਰਾ ਕੁਝ ਦੇਖ ਲਿਆ। ਜਿਹੜਾ ਲੋਬੀ ਦਾ ਮੇਨ ਐਂਟਰੀ ਗੇਟ ਮਿਲੂਗਾ, ਡਬਲ ਪੱਲਿਆਂ ਵਾਲਾ ਆਪਾਂ ਨੂੰ ਮਿਲ ਜੂਗਾ। ਤੇ ਆਹ ਆ ਗਈ ਸਾਰੀ ਲੋਬੀ, ਤੁਸੀਂ ਦੇਖ ਲਓ, ਪੂਰੀ ਵਧੀਆ ਰੰਗ ਕੀਤੀ ਹੋਈ ਤੇ ਫਰਸ਼ ਵਗੈਰਾ ਥੱਲੇ ਲੱਗਿਆ ਹੋਇਆ ਤੇ ਇੱਕ ਪਾਸੇ ਇਹਨਾਂ ਨੇ ਸੋਫੇ ਵਗੈਰਾ ਰੱਖ ਰੱਖੇ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਲਾਈਟ ਦਾ ਟੋਟਲ ਕੰਮ, ਰਸੋਈ ਵਗੈਰਾ ਵਧੀਆ ਮਿਲ ਜੂਗੀ ਆਪਾਂ ਨੂੰ। ਬਾਕੀ ਵਾਰੀ ਸਿਰ ਆਪਾਂ ਦੇਖ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਕੋਠੀ ਦੀ ਵੀਡੀਓ ਵਧੀਆ ਇਹਨਾਂ ਨੇ ਬਣਾ ਕੇ ਭੇਜੀ ਆ। ਤੇ ਸਾਰੇ ਤੁਸੀਂ ਜਿੰਨੇ ਦੇਖ ਰਹੇ ਹੋ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਡੇਲੀ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ।
ਤੇ ਤੁਹਾਡੇ ਖਾਤਰ ਸਾਰਾ ਕੁਝ ਆਪਾਂ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਡਿਮਾਂਡ ਕਰਦੇ ਰਹਿੰਦੇ ਹੋ ਵੀ ਸਾਨੂੰ ਇਸ ਏਰੀਏ 'ਚੋਂ ਕੋਠੀ ਦੀ ਵੀਡੀਓ ਚਾਹੀਦੀ ਹੈ, ਇਸ ਏਰੀਏ 'ਚੋਂ ਘਰ ਦੀ ਵੀਡੀਓ ਚਾਹੀਦੀ ਹੈ। ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਤੇ ਮਿਹਨਤ ਕਰਦੇ ਹਾਂ ਜੀ ਆਪਾਂ, ਤੇ ਸਾਰੇ ਸਪੋਰਟ ਕਰਿਆ ਕਰੋ, ਲਾਈਕ ਕਰਨਾ ਨਾ ਭੁੱਲਿਓ ਆਪਣੀ ਵੀਡੀਓ ਨੂੰ। ਕਿ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਜੇ ਘਰ ਹੈ, ਕੋਠੀ ਹੈ, ਮਕਾਨ ਹੈ, ਮਹਿਲ ਹੈ, ਚਾਹੇ ਹਵੇਲੀ ਹੈ, ਕਿਸੇ ਵੀ ਏਰੀਏ 'ਚ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ, 7380 ਪੂਰਾ 26173। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਨਾ ਤਾਂ ਆਪਣਾ ਕੋਈ ਕਮਿਸ਼ਨ ਹੁੰਦਾ ਜੀ, ਨਾ ਕੋਈ ਦਲਾਲੀ, ਨਾ ਕੋਈ ਫੀਸ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੁੰਦਾ ਗਾ। ਬਾਕੀ ਹੁਣ ਆਪਾਂ ਕੋਠੀ ਦੀ ਗੱਲ ਕਰਦੇ ਹਾਂ। ਇਹ ਤੁਸੀਂ ਦੇਖੋ ਜੀ ਬੈੱਡਰੂਮ, ਫਸਟ ਬੈੱਡਰੂਮ ਆ ਗਿਆ, ਪੂਰਾ ਖੁੱਲ੍ਹਾ ਡੁੱਲਾ, ਏਸੀ ਦੀ ਫਿਟਿੰਗ ਕੀਤੀ ਕਰਾਈ ਆਪਾਂ ਨੂੰ ਮਿਲ ਜੂਗੀ ਤੇ ਲੋਬੀ ਏਰੀਆ ਵਧੀਆ ਤੇ ਨਾਲ ਹੀ ਆਪਾਂ ਨੂੰ ਇੱਕ ਸੈਕਿੰਡ ਬੈੱਡਰੂਮ ਮਿਲ ਜੂਗਾ। ਦੋਵੇਂ ਬੈੱਡਰੂਮ ਸੈੱਟ ਆਪਾਂ ਨੂੰ ਇਕੱਠੇ ਮਿਲ ਜਾਣਗੇ। ਇਹ ਬੈੱਡਰੂਮ ਵੀ ਤੁਸੀਂ ਦੇਖ ਲਓ, ਪੂਰਾ ਵਧੀਆ ਤੇ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਤੇ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਜੀ ਮੈਨੂੰ, ਚੱਲਦੀ ਚੱਲਦੀ ਵੀਡੀਓ 'ਚ ਹੀ ਕਮੈਂਟ ਕਰਕੇ ਲਾਜ਼ਮੀ ਦੱਸਿਓ ਵਧੀਆ ਜੇ ਤੁਹਾਨੂੰ ਵੀਡੀਓ ਲੱਗ ਰਹੀ ਹੈ। ਬਾਕੀ ਤੁਹਾਨੂੰ ਮੈਂ ਕਿਹਾ ਸੀਗਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਕੰਮ ਵਗੈਰਾ ਆਪਾਂ ਨੂੰ ਕੰਪਲੀਟ ਕੀਤਾ ਕਰਾਇਆ ਮਿਲ ਜੂਗਾ, ਜਿਵੇਂ ਕਿ ਤੁਹਾਨੂੰ ਮੈਂ ਕਿਹਾ ਸੀਗਾ ਸੇਮ ਉਵੇਂ ਦੀ ਗੱਲ ਹੈ ਸੀ। ਤੇ ਆਹ ਜਿਹੜਾ ਬੈੱਡਰੂਮ ਹੈ ਇਹਦੇ ਨਾਲ ਆਪਾਂ ਨੂੰ ਅਟੈਚ ਸਟੋਰ ਰੂਮ ਦੇਖਣ ਨੂੰ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਆਪਾਂ ਜੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ ਸੀ ਮਿਡਵੇ ਕਲੋਨੀ ਇਹਨਾਂ ਨੂੰ ਲੱਗਦੀ ਹੈ, ਜਿਹੜੀ ਕਲੋਨੀ 'ਚ ਬਣੀ ਹੋਈ ਹੈ, ਮਿਡਵੇ ਕਲੋਨੀ ਹੈ, ਸ਼੍ਰੀ ਮੁਕਤਸਰ ਸਾਹਿਬ ਏਰੀਆ ਦੇ ਵਿੱਚ ਕਲੋਨੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। 15 ਲੱਖ ਰੁਪਈਆ ਤੁਹਾਨੂੰ ਮੈਂ ਦੱਸ ਹੀ ਦਿੱਤਾ ਡਿਮਾਂਡ, ਘਾਟਾ ਵਾਧਾ ਕੀਤਾ ਜਾਊਗਾ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਇਹ ਕੋਠੀ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਇਹਨਾਂ ਨੇ ਕਿਹਾ ਵੀ ਘਰੇ ਆ ਜਾਓ ਤੇ ਘਰ ਨੂੰ ਪਹਿਲਾਂ ਦੇਖ ਲਓ ਚੰਗੀ ਤਰ੍ਹਾਂ, ਉੱਪਰ ਨੀਚੇ ਤੋਂ ਸਾਰਾ ਕੁਝ ਦੇਖ ਕੇ ਤੇ ਰੇਟ ਬਹਿ ਕੇ ਮੌਕੇ ਤੇ ਮੁਕਾ ਲਵਾਂਗੇ ਤੇ ਵਧੀਆ ਆਪਾਂ ਨੂੰ ਸਾਰਾ ਕੁਝ ਮਿਲ ਜੂਗਾ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖੋਗੇ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਤੇ ਉੱਪਰ ਆਪਾਂ ਪਹੁੰਚ ਗਏ। ਉੱਪਰੋਂ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਛੱਤ ਹੈ ਇਹਨਾਂ ਨੇ ਹਲੇ ਪੱਕੀ ਨਹੀਂ ਕਰਵਾਈ, ਕੰਮ ਤਾਂ ਕੰਪਲੀਟ ਇਹਨਾਂ ਨੇ ਕਰਵਾਉਣਾ ਸੀਗਾ ਪਰ ਵੇਚਣੀ ਪੈ ਰਹੀ ਹੈ, ਤਾਂ ਕਰਕੇ ਜਿਹੜਾ ਕੰਮ ਹੈ ਵਿੱਚੇ ਛੱਡਿਆ ਗਿਆ ਸੀ। ਬਾਕੀ ਜਿਹੜੀ ਉੱਪਰ ਦੀ ਚਾਰ ਦੀਵਾਰੀ ਹੈ ਇਹ ਵੀ ਪਲਾਸਟਰ ਕਰਾਉਣੀ ਸੀਗੀ, ਜਿਹੜੀ ਮੋਂਟੀ ਬਣੀ ਹੋਈ ਹੈ ਪੌੜੀਆਂ ਵਾਲੀ ਉਹ ਵੀ ਇਹਨਾਂ ਨੇ ਪਲਾਸਟਰ ਕਰਵਾਉਣੀ ਸੀਗੀ।
ਤੇ ਬਸ ਇਹਨਾਂ ਨੇ ਸੇਲ ਕਰਨੀ ਹੈ ਤਾਂ ਹੀ ਨਹੀਂ ਕਰਵਾਇਆ, ਬਾਕੀ ਕੋਈ ਜ਼ਿਆਦਾ ਖਰਚੇ ਵਾਲੀ ਗੱਲ ਹੈ ਨਹੀਂ ਇਹ ਉੱਪਰ ਦਾ, ਠੀਕ ਹੈ ਜੀ। ਬਾਕੀ ਤੁਸੀਂ ਗੱਲ ਕਰ ਲਿਓ ਤੇ ਗੱਲਬਾਤ ਬਹਿ ਕੇ ਹੋ ਜੂਗੀ ਪੂਰੀ ਤੁਹਾਡੀ। ਤੇ ਮਾਲਕ ਨੇ ਕਿਹਾ ਹੈਗਾ ਰੇਟ ਮੁਕਾ ਲਾਂਗੇ ਬਹਿ ਕੇ। ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ ਕੋਠੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 8264736640। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ, 8264736640। ਜਿਹੜੀ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਘਰ ਬਾਰੇ ਗੱਲ ਕੋਈ ਕਰਨੀ ਹੈ, ਕੁਝ ਪੁੱਛਣਾ ਹੈ, ਕੋਈ ਵੀ ਗੱਲ ਕਰਨੀ ਹੈ ਚਾਹੇ, ਮਾਲਕ ਨੇ ਕਿਹਾ ਵੀ ਫੋਨ ਲਾ ਲਿਓ, ਕਦੋਂ ਵੀ ਲਗਾ ਸਕਦੇ ਹੋ ਤੇ ਗੱਲਬਾਤ ਬਹਿ ਕੇ ਕਰਕੇ, ਜਾ ਕੇ ਦੇਖ ਕੇ, ਸਾਰਾ ਕੁਝ ਦੇਖ ਕੇ, ਪੁੱਛ ਪੜਤਾਲ ਕਰਕੇ ਆਪਦੀ ਤੇ ਜਿਹੜੀ ਇਹ ਕੋਠੀ ਹੈ ਤੁਸੀਂ ਖਰੀਦ ਸਕਦੇ ਹੋ। ਤੇ ਜਦੋਂ ਤੁਸੀਂ ਦੇਖਣਾ ਮਤਲਬ ਕਿ ਚਾਹੁੰਦੇ ਹੋ ਵੀ ਅਸੀਂ ਜਾ ਕੇ ਕੋਠੀ ਨੂੰ ਦੇਖਣੀ ਹੈ, ਜਾਣ ਤੋਂ ਪਹਿਲਾਂ, ਘਰੋਂ ਚੱਲਣ ਤੋਂ ਪਹਿਲਾਂ ਮਾਲਕ ਨਾਲ ਗੱਲ ਕਰਕੇ ਚੱਲਿਓ, ਕਿਉਂਕਿ ਕਈ ਵਾਰੀ ਹੁੰਦਾ ਜੀ ਆਪਾਂ ਬਿਨਾਂ ਦੱਸੇ ਵਗ ਜਾਂਦੇ ਹਾਂ ਤੇ ਉੱਥੇ ਜਾ ਕੇ ਆਪਾਂ ਨੂੰ ਪਤਾ ਲੱਗਦਾ ਵੀ ਮਾਲਕ ਜਿਹੜੇ ਜ਼ਿਆਦਾ ਬਿਜ਼ੀ ਨੇ ਜਾਂ ਇੱਧਰ ਉੱਧਰ ਗਏ ਹੋਏ ਨੇ ਜਾਂ ਘਰੇ ਕੋਈ ਰਿਸ਼ਤੇਦਾਰ ਵਗੈਰਾ ਆਪਣੇ ਆਉਂਦੇ ਰਹਿੰਦੇ ਆ ਜਾਂ ਰਿਸ਼ਤੇਦਾਰ ਆਏ ਹੋਏ ਨੇ। ਤਾਂ ਕਰਕੇ ਪਹਿਲਾਂ ਚੰਗੀ ਤਰ੍ਹਾਂ ਟਾਈਮ ਲੈ ਲਈ, ਭਾਈ ਅਸੀਂ ਇਸ ਵਾਰ ਨੂੰ ਇੰਨੇ ਕੁ ਵਜੇ ਆਵਾਂਗੇ ਤੇ ਘਰੇ ਰਹੋ, ਉਸ ਹਿਸਾਬ ਨਾਲ, ਠੀਕ ਹੈ ਨਾ ਜੀ, ਗੱਲਬਾਤ ਜਾਇਜ਼ ਹੈ ਇਹ। ਤੇ ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਹੀ ਲਈ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਹੈ, ਬਿਲਕੁਲ ਆਰਾਮ ਨਾਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਚੱਲਦਾ ਰਹਿੰਦਾ, 73 800 ਪੂਰਾ 26173, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ।